ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਦਾ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਹਾਰਵਰਡ ਕਾਨਵੇਂਟ ਸਕੂਲ ਜੋ ਮੁੱਦਕੀ ਰੋਡ ਬਾਘਾ ਪੁਰਾਣਾ ਉੱਤੇ ਸਥਿਤ ਆ, ਉੱਥੇ ਅੱਜ ਐਨੂਅਲ ਫੰਕਸ਼ਨ ਹੋਇਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਅ, ਸਟੂਡੈਂਟਾਂ ਨੇ ਭਾਗ ਲਿਆ, ਉਹਨਾਂ ਦੇ ਮਾਪਿਆਂ ਨੇ ਭਾਗ ਲਿਆ ਤੇ ਜਿਹੜੇ ਵੱਖ-ਵੱਖ ਲੀਡਰ ਆ ਉਹਨਾਂ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਆ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਐਨੂਅਲ ਫੰਕਸ਼ਨ ਦੇ ਵਿੱਚ ਤੇ ਜਿਹੜੀਆਂ ਪਹੁੰਚੀਆਂ ਪ੍ਰਮੁੱਖ ਸ਼ਖਸੀਅਤਾਂ ਕੀ ਕਹਿ ਰਹੀਆਂ ਨੇ ਐਨੂਅਲ ਫੰਕਸ਼ਨ ਬਾਰੇ, ਆਓ ਕਰਦੇ ਹਾਂ ਗੱਲਬਾਤ।
ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਾਹਿਬ, ਐਮਡੀ ਸਾਹਿਬ, ਪ੍ਰਿੰਸੀਪਲ ਸਾਹਿਬ, ਸਾਡੇ ਸਾਬਕਾ ਐਮਐਲਏ ਸਾਹਿਬ, ਪ੍ਰੈਸ ਦੇ ਜਿਹੜੇ ਸੱਜਣ ਆਏ ਨੇ ਇੱਥੇ, ਪਿਆਰੇ ਬੱਚਿਓ ਤੇ ਬੱਚਿਆਂ ਦੇ ਪੇਰੈਂਟਸ ਜਿਹੜੇ ਅੱਜ ਹਾਰਵਰਡ ਸਕੂਲ ਦੇ ਐਨੂਅਲ ਫੰਕਸ਼ਨ ਦੇ ਵਿੱਚ ਸ਼ਿਰਕਤ ਕਰ ਰਹੇ ਨੇ, ਮੈਂ ਸਭ ਨੂੰ ਧੰਨਵਾਦ ਕਰਦਾ ਕਿ ਤੁਸੀਂ ਇੱਥੇ ਆਏ। ਬੱਚਿਓ, ਕੁਝ ਤਜਰਬੇ ਦੀਆਂ ਗੱਲਾਂ ਤੁਹਾਨੂੰ ਦੱਸਣਾ ਚਾਹਾਂਗਾ ਮੈਂ, ਮੈਨੂੰ ਮੌਕਾ ਮਿਲਿਆ ਤਾਂ। ਕੁਝ ਗੱਲਾਂ ਉਸ ਤੋਂ ਬਾਅਦ ਨਸ਼ੇ ਬਾਰੇ ਵੀ ਕਰਾਂਗੇ ਆਪਾਂ। ਜਿਹੜੀ ਤੁਹਾਡੀ ਸਟੇਜ ਹੈ ਬੱਚਿਓ, ਉਹਦੇ 'ਚ ਸਭ ਤੋਂ ਦੋ ਗੱਲਾਂ ਤੁਹਾਨੂੰ ਧਿਆਨ 'ਚ ਰੱਖਣੀਆਂ ਪੈਣਗੀਆਂ। ਇੱਕ ਤਾਂ ਲਰਨਿੰਗ, ਜਿਹਦਾ ਮਤਲਬ ਨੌਲੇਜ, ਤੇ ਡਿਸਿਪਲਿਨ। ਜੇ ਦੋ ਚੀਜ਼ਾਂ ਤੁਸੀਂ ਧਿਆਨ 'ਚ ਰੱਖ ਕੇ ਪੜ੍ਹੋਗੇ ਤੇ ਕੰਮ ਕਰੋਗੇ ਤਾਂ ਹਮੇਸ਼ਾ ਕਾਮਯਾਬ ਹੋਵੋਗੇ। ਪੜ੍ਹਨਾ ਜ਼ਰੂਰੀ ਹੈ। ਜਿਹੜੀ ਤੁਹਾਡੀ ਤੁਹਾਡੇ ਮਾਪਿਓ ਦੀਆਂ ਤੁਹਾਡੇ ਤੋਂ ਇੱਛਾਵਾਂ ਨੇ, ਤੁਹਾਡੀਆਂ ਆਪਦੇ ਆਪ ਤੋਂ ਜੋ ਜ਼ਰੂਰਤਾਂ ਹਨ, ਉਹਨਾਂ ਨੂੰ ਨਜ਼ਰ ਮੱਦੇਨਜ਼ਰ ਰੱਖਦੇ ਹੋਏ ਇਹ ਜ਼ਰੂਰੀ ਹੈ ਕਿ ਤੁਸੀਂ ਆਪਦੀ ਪੜ੍ਹਾਈ 'ਚ ਧਿਆਨ ਦਿਓ। ਦੂਸਰਾ ਡਿਸਿਪਲਿਨ। ਡਿਸਿਪਲਿਨ ਤੋਂ ਬਿਨਾਂ ਕੋਈ ਵੀ ਕੰਮ ਸਿਰੇ ਨਹੀਂ ਚੜ੍ਹਦਾ। ਬਹੁਤ ਜ਼ਰੂਰੀ ਹੁੰਦਾ ਹੈ ਕਿ ਤੁਸੀਂ ਜਿਹੜੇ ਕੰਮ ਵੀ ਕਰ ਰਹੇ ਹੋ ਉਹ ਉਹਦਾ ਕੋਈ ਅਸੂਲ ਬਣਾਓ ਤਾਂ ਕਿ ਉਹਦੇ ਉਹ ਸਿਰੇ ਚੜ੍ਹ ਸਕੇ, ਉਹਦਾ ਵਧੀਆ ਰਿਜ਼ਲਟ ਆ ਸਕੇ। ਜੇ ਤੁਸੀਂ ਡਿਸਿਪਲਿਨ ਨਹੀਂ ਰਹਿੰਦੇ ਤਾਂ ਫਿਰ ਉਹ ਰਿਜ਼ਲਟਸ ਓਨੇ ਬੈਟਰ ਨਹੀਂ ਹੁੰਦੇ, ਤੁਹਾਡੀ ਐਕਸਪੈਕਟੇਸ਼ਨ ਦੀਆਂ, ਤੁਹਾਡੇ ਪੇਰੈਂਟਸ ਦੀ ਐਕਸਪੈਕਟੇਸ਼ਨ ਦੇ ਮੁਰਾ- ਮੁਤਾਬਕ ਨਹੀਂ ਆਉਂਦੇ। ਇੱਕ ਤੁਹਾਨੂੰ ਮੈਂ ਹੋਰ ਰਿਕੁਐਸਟ ਕਰਨਾ ਚਾਹਾਂਗਾ, ਪੇਰੈਂਟਸ ਨੂੰ ਵੀ ਮੈਂ ਰਿਕੁਐਸਟ ਕਰਨਾ, ਕਿਉਂਕਿ ਬਹੁਤੇ ਬੱਚਿਆਂ ਦੇ ਪੇਰੈਂਟਸ ਇੱਥੇ ਨੇ। ਜਿਹੜੀ ਅੱਜ ਕੱਲ੍ਹ ਦੀ ਲਾਈਫ ਹੋ ਗਈ ਹੈ, ਮੋਬਾਈਲ ਤੇ ਬਹੁਤ ਜ਼ਿਆਦਾ ਡਿਪੈਂਡੈਂਟ ਹੋ ਗਏ ਨੇ। ਇੱਕ ਸਟੱਡੀ ਕਹਿੰਦੀ ਹੈ ਕਿ ਐਵਰੇਜ ਬੱਚਾ ਮਤਲਬ ਸੱਤ ਤੋਂ ਅੱਠ ਘੰਟੇ ਸਕਰੀਨ ਤੇ ਨਿਗਾਹ ਲਾਉਂਦਾ ਹੈ। ਇੱਕ ਛੋਟੀ ਜਿਹੀ ਸਕਰੀਨ ਤੇ ਜੇ ਬੱਚਾ ਸੱਤ ਅੱਠ ਘੰਟੇ ਲਾਏਗਾ ਤਾਂ ਉਹ ਤੁਸੀਂ ਦੇਖ ਲਓ ਉਹਦਾ ਮੈਂਟਲ ਬੈਲੈਂਸ ਕਿਹੋ ਜਿਹਾ ਹੋਏਗਾ। ਉਹੀ ਕਾਰਨ ਹੈਗੇ ਨੇ ਕਿ ਬੱਚਿਆਂ 'ਚ ਡਿਪਰੈਸ਼ਨ ਹੈਗਾ, ਬੱਚਿਆਂ ਦਾ ਪੜ੍ਹਾਈ 'ਚ ਮਨ ਨਹੀਂ ਲੱਗਦਾ, ਬੱਚੇ ਚਿੜਚਿੜੇ ਹੋ ਰਹੇ ਨੇ। ਇਹ ਸਾਰੀਆਂ ਗੱਲਾਂ ਮੋਬਾਈਲ ਤੋਂ ਹੀ ਆਪਾਂ ਮੋਬਾਈਲ ਹੀ ਆਪਣੀ ਪ੍ਰੋਬਲਮ ਕ੍ਰੀਏਟ ਕਰ ਰਿਹਾ ਹੈ। ਪਹਿਲਾਂ ਸਾਡੇ ਟਾਈਮ ਤੇ ਸਾਡੀਆਂ ਮਾਵਾਂ, ਪਿਤਾ ਜੀ, ਸਾਡੇ ਚਾਚੇ ਤਾਏ ਸਾਨੂੰ ਕਹਾਣੀਆਂ ਸੁਣਾਉਂਦੇ ਹੁੰਦੇ ਸੀਗੇ। ਉਹ ਉਹ ਉਹਦੇ ਵੱਲ ਆਪਣੇ ਬੱਚਿਆਂ ਨੂੰ ਲੈ ਕੇ ਜਾਣ ਦੀ ਲੋੜ ਹੈ। ਜੇ ਤੁਸੀਂ ਅੱਛੀ ਤਰ੍ਹਾਂ ਬੱਚਿਆਂ ਤੇ ਟਾਈਮ ਦਿਓਗੇ ਤੇ ਉਹਨਾਂ ਦਾ ਧਿਆਨ ਰੱਖੋਗੇ, ਉਹਨਾਂ ਨੂੰ ਕਹਾਣੀਆਂ ਸੁਣਾਓਗੇ, ਤਾਂ ਉਹ ਜ਼ਿਆਦਾ ਉਹ ਆਪਣੇ ਕੰਮ ਦੇ ਵਿੱਚ ਨਿਪੁੰਨ ਹੋਣਗੇ, ਪੜ੍ਹਾਈ ਵਿੱਚ ਵੀ ਉਹਨਾਂ ਦਾ ਦਿਲ ਲੱਗੇਗਾ।
ਹੁਣ ਮੈਂ ਤੁਹਾਡੇ ਨਾਲ ਨਸ਼ੇ ਦੀਆਂ ਗੱਲਾਂ ਕਰਨਾ ਚਾਹਾਂਗਾ। ਬੱਚਿਓ, ਨਸ਼ਾ ਇੱਕ ਬਹੁਤ ਹੀ ਮਾੜੀ ਅਲਾਮਤ ਹੈ, ਸਭ ਨੂੰ ਪਤਾ ਹੈਗਾ, ਪਰ ਫਿਰ ਵੀ ਕਿਉਂ ਆਪਾਂ ਖਿੱਚੇ ਜਾਂਦੇ ਹਾਂ ਇਹਦੇ ਵੱਲ, ਫਿਰ ਵੀ ਚਲੇ ਜਾਂਦੇ ਹਾਂ ਆਪਾਂ? ਪੰਜਾਬ ਸਰਕਾਰ ਨੇ ਹੁਣ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚਲਾਈ ਹੈ ਤੇ ਉਸੇ ਦੇ ਤਹਿਤ ਹੀ ਅੱਜ ਮੈਂ ਤੁਹਾਨੂੰ ਜਾਗਰੂਕ ਕਰਨਾ ਚਾਹਾਂਗਾ। ਇੱਕ ਤਾਂ ਇਹਦੇ ਤਿੰਨ ਕਾਰਨ ਹੁੰਦੇ ਨੇ ਬੱਚਿਓ, ਜੇ ਆਪਾਂ ਇਸ ਉਮਰ 'ਚ ਜਾਂ ਜਿਹੜੀ ਤੁਹਾਡੇ ਹਾਇਰ ਸੈਕੰਡਰੀ ਵਾਲੇ ਹੈਗੇ ਨੇ, ਉਹ ਜੇ ਨਸ਼ੇ ਕਰਨ ਲੱਗਦੇ ਨੇ ਤਾਂ ਉਹਦਾ ਕੀ ਕਾਰਨ ਹੋ ਸਕਦਾ ਹੈ? ਸਭ ਤੋਂ ਪਹਿਲਾਂ ਹੁੰਦਾ ਪੀਅਰ ਪ੍ਰੈਸ਼ਰ। ਤੁਹਾਡੇ ਨਾਲ ਵਾਲਾ ਕੋਈ ਮਾੜੀ ਸੰਗਤ ਵਾਲਾ ਬੱਚਾ ਹੈਗਾ, ਉਹ ਤੁਹਾਨੂੰ ਕਹਿੰਦਾ ਹੈ ਵੀ ਤੂੰ ਆ ਕੇ ਨਸ਼ਾ ਕਰਕੇ ਦੇਖ ਜਾਂ ਇਹਦੇ ਨਾਲ ਇੱਕ ਵਾਰ ਤੂੰ ਕਰ। ਉਸ ਤੋਂ ਬਾਅਦ ਉਹ ਜੇ ਇਹ ਨਸ਼ੇ ਇਹੋ ਜਿਹੇ ਹੈਗੇ ਨੇ, ਜੇ ਇੱਕ ਵਾਰ ਕਰ ਲਿਆ ਤਾਂ ਫਿਰ ਉਹਦਾ ਉਹਦਾ ਕੋਈ ਅੰਤ ਹੀ ਨਹੀਂ ਹੈਗਾ, ਕਿਉਂਕਿ ਯੂਜ਼ ਟੂ ਐਡਿਕਸ਼ਨ ਹੋ ਜਾਂਦੀ ਹੈ ਇਹਦੇ ਨਾਲ। ਫਿਰ ਤੁਹਾਡੇ ਬਾਡੀ ਸਟਰਕਚਰ ਇਹੋ ਜਿਹਾ ਬਣ ਜਾਂਦਾ ਹੈ, ਇੰਟਰਨਲ ਤੁਹਾਡਾ ਸਿਸਟਮ ਇਹੋ ਜਿਹਾ ਬਣ ਜਾਂਦਾ ਕਿ ਉਹਦੇ ਬਿਨਾਂ ਰਿਹਾ ਨਹੀਂ ਜਾਂਦਾ। ਇਸ ਕਰਕੇ ਇਹੋ ਜਿਹੇ ਪੀਅਰ ਪ੍ਰੈਸ਼ਰ 'ਚ ਨਹੀਂ ਆਉਣਾ ਚਾਹੀਦਾ। ਆਪਾਂ ਨੂੰ ਹਮੇਸ਼ਾ ਇੱਕ ਬਿਗ ਨੋ ਕਹਿਣੀ ਚਾਹੀਦੀ ਹੈ ਵੀ ਨਹੀਂ ਵੀ ਮੈਂ ਨਹੀਂ ਕਰਾਂਗਾ। ਜੇ ਉਹ ਕਹੇਗਾ ਤੂੰ ਮੇਰਾ ਦੋਸਤ ਨਹੀਂ ਹੈ, ਤੁਸੀਂ ਉਹਨੂੰ ਉਲਟਾ ਕਹਿ ਦਿਓ ਕਿ ਤੂੰ ਮੇਰਾ ਦੋਸਤ ਨਹੀਂ ਹੈ, ਜੇ ਮੈਂ ਨਹੀਂ ਪੀਂਦਾ ਤਾਂ ਮੈਂ ਤੇਰੇ ਨਾਲੋਂ ਕਿੰਨਾ ਚੰਗਾ ਹੈਗਾ। ਪੀਅਰ ਪ੍ਰੈਸ਼ਰ 'ਚ ਨਹੀਂ ਆਉਣਾ। ਦੂਸਰਾ ਹੈਗਾ ਜਿਹੜਾ ਕਿ ਬੰਦਾ ਟਰਾਈ ਕਰ ਲੈਂਦਾ ਹੈ ਗੱਲਾਂ 'ਚ ਆ ਕੇ ਕਿਸੇ ਦੇ ਕਿ ਇੱਕ ਵਾਰ ਟਰਾਈ ਕਰਕੇ ਦੇਖ ਲਿਆ, ਕੀ ਫਰਕ ਪੈਂਦਾ। ਪਰ ਬੱਚਿਓ, ਇੱਕ ਵਾਰ ਵੀ ਟਰਾਈ ਕੀਤਾ ਤੇ ਇਹਦਾ ਕੋਈ ਅੰਤ ਨਹੀਂ। ਇਹ ਇਹੋ ਜਿਹੀ ਖਾਈ ਹੈ, ਇਹੋ ਜਿਹਾ ਖੂਹ ਹੈ ਜਿਹਦੇ ਵਿੱਚੋਂ ਫਿਰ ਬਾਹਰ ਨਹੀਂ ਨਿਕਲਿਆ ਜਾਏਗਾ। ਇਸ ਕਰਕੇ ਇਹ ਤੋਂ ਬਚਣ ਦੀ ਜ਼ਰੂਰਤ ਹੈ। ਚੌਥਾ ਹੈਗਾ ਜਿਹੜੀ ਸਟ੍ਰੈਸ ਵਧੀ ਹੋਈ ਹੈ ਬੱਚਿਆਂ ਦੇ ਵਿੱਚ, ਜਿਹੜੀ ਟੈਨਸ਼ਨ ਹੈਗੀ ਹੈ, ਪੜ੍ਹਾਈ ਦੀ ਟੈਨਸ਼ਨ ਤੁਹਾਨੂੰ ਜਾਂ ਤੁਹਾਡੇ ਘਰ ਦੇ ਹਾਲਾਤ ਜਾਂ ਜੋ ਸੁਸਾਇਟੀ 'ਚ ਤੁਸੀਂ ਰਹਿੰਦੇ ਹੋ ਉਹੋ ਜਿਹੇ ਹਾਲਾਤ, ਉਹ 'ਚੋਂ ਬੰਦਾ ਡਿਪਰੈਸ਼ਨ 'ਚ ਜਾ ਕੇ ਫਿਰ ਨਸ਼ਿਆਂ ਵੱਲ ਆ ਜਾਂਦਾ, ਕਿਉਂਕਿ ਮੇਨ ਨਸ਼ਿਆਂ ਦਾ ਇਹੀ ਹੈਗਾ ਕਿ ਇਹ ਤੁਹਾਨੂੰ ਅਸਲੀਅਤ ਤੋਂ ਦੂਰ ਲੈ ਜਾਂਦੇ ਨੇ। ਤੁਸੀਂ ਅਸਲੀਅਤ ਭੁੱਲ ਕੇ ਇੱਕ ਇੱਕ ਮਤਲਬ ਸੁੰਨ ਹੋ ਜਾਂਦਾ ਤੁਹਾਡਾ ਦਿਮਾਗ ਤੇ ਤੁਸੀਂ ਉਹਨੂੰ ਭੁਲਾਉਣਾ ਚਾਹੁੰਦੇ ਹੋ। ਪਰ ਇਹ ਸਾਰੀਆਂ ਚੀਜ਼ਾਂ ਤੋਂ ਹੀ ਬਚਿਆ ਜਾ ਸਕਦਾ ਜੇ ਤੁਸੀਂ ਚੰਗੀ ਸੰਗਤ ਰੱਖੋ ਤੇ ਤੁਹਾਡੇ ਮਾਪਿਓ ਤੁਹਾਡਾ ਖਿਆਲ ਰੱਖਣ। ਮਾਪਿਓ ਨੂੰ ਵੀ ਮੇਰੀ ਰਿਕੁਐਸਟ ਹੈ ਕਿ ਬੱਚੇ ਦਾ ਜਦੋਂ ਵੀ ਨਸ਼ਾ ਕਰਕੇ ਆਏਗਾ, ਤੁਹਾਨੂੰ ਪਤਾ ਲੱਗ ਜਾਏਗਾ। ਜੇ ਤੁਸੀਂ ਉਦੋਂ ਤੋਂ ਹੀ, ਪਹਿਲੇ ਦਿਨ ਤੋਂ ਹੀ ਉਹਦਾ ਇਲਾਜ ਕਰਾਉਣਾ ਸ਼ੁਰੂ ਕਰਾ ਦਿਓ, ਮਾਪਿਓ ਉਹਤੇ ਖਿਆਲ ਰੱਖਣ, ਤਾਂ ਸ਼ਾਇਦ ਆਪਾਂ ਬਚਾ ਸਕਦੇ ਹਾਂ। ਪਰ ਜੇ ਆਪਾਂ ਬੇਧਿਆਨੇ ਹੋ ਜਾਂਦੇ ਹਾਂ, ਆਪਣੇ ਬੱਚਿਆਂ ਨੂੰ ਦੇਣ ਲਈ ਟਾਈਮ ਹੀ ਨਹੀਂ ਹੈਗਾ, ਤਾਂ ਫਿਰ ਪ੍ਰੋਬਲਮਸ ਵੱਧ ਸਕਦੀਆਂ ਨੇ ਇਹਦੇ ਨਾਲ। ਤੇ ਇੰਨੀਆਂ ਕੁ ਮੇਰੀਆਂ ਬੇਨਤੀਆਂ ਨੇ। ਮਤਲਬ ਮੇਰਾ ਤਾਂ ਇੱਕੋ ਹੀ ਕਹਿਣਾ ਹੈਗਾ ਕਿ ਨਸ਼ਿਆਂ ਨੂੰ ਕਦੇ ਵੀ ਅਪਣਾਓ ਨਾ, ਤੇ ਬਲਕਿ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਬਾਰੇ ਵੀ ਸਾਨੂੰ ਜਾਣਕਾਰੀ ਦਿਓਗੇ ਤਾਂ ਅਸੀਂ ਹੋਰਾਂ ਦਾ ਵੀ ਭਲਾ ਕਰ ਸਕਾਂਗੇ। ਇਸ ਮੁਹਿੰਮ ਦੇ ਤਹਿਤ ਅਸੀਂ ਬਹੁਤ ਕਾਰਵਾਈ ਕੀਤੀ ਹੈ, ਪਰਚੇ ਦਿੱਤੇ ਨੇ, ਪਰ ਉਹ ਉਹ ਕੋਈ ਹੱਲ ਨਹੀਂ ਹੈਗਾ। ਹੱਲ ਹੈਗਾ ਤੁਹਾਡੇ ਘਰਾਂ ਦੇ ਵਿੱਚ ਹੈ। ਜੇ ਤੁਸੀਂ ਇਕੱਲਾ ਇਕੱਲਾ ਪਰਿਵਾਰ ਆਪਦੇ ਬੱਚੇ ਸਾਂਭ ਲਓਗੇ ਤਾਂ ਪੂਰਾ ਪੰਜਾਬ ਬਚ ਜਾਏਗਾ ਇਹਦੇ ਨਾਲ। ਇਹਨਾਂ ਸ਼ਬਦਾਂ ਨਾਲ ਮੈਂ ਬਹੁਤ ਧੰਨਵਾਦੀ ਹਾਂ ਤੁਹਾਡਾ ਸਾਰਿਆਂ ਦਾ। ਤੁਸੀਂ ਰੰਗਾਰੰਗ ਪ੍ਰੋਗਰਾਮ ਦੇਖਣ ਆਏ ਹੋ, ਮੇਰੀ ਸਪੀਚ ਸੁਣਨ ਸ਼ਾਇਦ ਨਹੀਂ ਆਏ, ਪਰ ਫਿਰ ਵੀ ਮੈਂ ਜ਼ਰੂਰੀ ਸਮਝਿਆ ਕਿ ਇੰਨੇ ਇਕੱਠ ਦੇ ਵਿੱਚ ਮੈਂ ਆਪਦਾ ਤੁਹਾਨੂੰ ਇਹ ਸੰਦੇਸ਼ ਦੇ ਸਕਾਂ। ਧੰਨਵਾਦ ਜੀ, thank you.
ਸਾਡੇ ਨਾਲ ਜਥੇਦਾਰ ਤੀਰਥ ਸਿੰਘ ਮਾਹਲਾ ਨੇ, ਸ਼੍ਰੋਮਣੀ ਅਕਾਲੀ ਦਲ ਦੇ ਅ, ਆਗੂ ਨੇ, ਗੱਲਬਾਤ ਕਰਦੇ ਆ। ਮੱਲਾ ਸਾਹਿਬ, ਅੱਜ ਬੱਚਿਆਂ ਦੇ ਫੰਕਸ਼ਨ ਤੋਂ ਤੁਸੀਂ ਪਹੁੰਚੇ ਹੋ ਹਾਰਵਰਡ ਸਕੂਲ ਦੇ ਵਿੱਚ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਇਸ ਸਕੂਲ ਦੇ ਚੇਅਰਮੈਨ ਸਾਹਿਬ ਸਰਦਾਰ ਜਗਦੀਪ ਸਿੰਘ ਜੀ ਅਤੇ ਸਰਦਾਰ ਨਵਦੀਪ ਸਿੰਘ ਜੀ ਐਮਡੀ ਸਾਹਿਬ, ਮੈਂ ਸਮਝਦਾ ਕਿ ਬੜਾ ਵਧੀਆ ਪ੍ਰੋਗਰਾਮ ਜਿਹੜਾ ਬੱਚਿਆਂ ਦਾ ਰੰਗਾ ਰੰਗ ਪ੍ਰੋਗਰਾਮ ਵੀ ਚੱਲ ਰਿਹਾ ਅਤੇ ਨਾਲ ਦੀ ਨਾਲ ਹਰ ਗੱਲ ਆ ਜਿਹੜੀ ਉਹ ਬੱਚਿਆਂ ਨੂੰ ਦੱਸੀ ਜਾਂਦੀ ਹੈ ਕਿ ਐਜੂਕੇਸ਼ਨ ਬੜੀ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਕੀਮਤੀ ਹੈ, ਕਿ ਚੰਗੀ ਤਾਲੀਮ ਆ ਜਿਹੜੇ ਬੱਚਿਆਂ ਨੂੰ ਦੇਣੀ, ਬੱਚਿਆਂ ਨੂੰ ਹਰ ਗੱਲ ਸਮਝਾਉਣੀ, ਖੇਡਾਂ ਵਾਲੇ ਪਾਸੇ ਲੈ ਕੇ ਜਾਣਾ, ਇਹ ਬਹੁਤ ਵੱਡਾ ਉਪਰਾਲਾ ਮੈਂ ਸਮਝਦਾ ਕਿ ਚੇਅਰਮੈਨ ਸਾਹਿਬ ਦਾ, ਐਮ ਡੀ ਸਾਹਿਬ ਦਾ ਅਤੇ ਪ੍ਰਿੰਸੀਪਲ ਸਾਹਿਬ ਦਾ, ਸਾਰੇ ਸਟਾਫ ਦਾ ਬਹੁਤ ਵੱਡਾ ਉਪਰਾਲਾ ਕਿ ਖੇਡਾਂ ਵਾਲੇ ਪਾਸੇ ਲੈ ਕੇ ਜਾਣਾ। ਜਾਂ ਅੱਜ ਦਾ ਰੰਗਾ ਰੰਗ ਪ੍ਰੋਗਰਾਮ ਜਿਹੜਾ ਬਹੁਤ ਵਧੀਆ, ਵੇਖ ਕੇ ਬੜੀ ਮਨ ਨੂੰ ਖੁਸ਼ੀ ਹੋਈ ਕਿ ਬੜਾ ਬੈਠਣ ਨੂੰ ਵੀ ਜੀਅ ਕਰਦਾ, ਪਰ ਮੈਂ ਕਿਸੇ ਜ਼ਰੂਰੀ ਰੁਝੇਵੇਂ 'ਚ ਜਾਣਾ ਸੀ, ਇਸ ਕਰਕੇ ਜਾਣਾ ਪਿਆ। ਅਤੇ ਬਹੁਤ ਬਹੁਤ ਸਾਰੇ ਸਕੂਲ ਨੂੰ, ਪ੍ਰਿੰਸੀਪਲ ਸਾਹਿਬ ਨੂੰ, ਚੇਅਰਮੈਨ ਸਾਹਿਬ ਨੂੰ, ਐਮ ਡੀ ਸਾਹਿਬ ਨੂੰ ਲੱਖ ਲੱਖ ਵਧਾਈ ਇਸ ਪ੍ਰੋਗਰਾਮ ਦੀ।
ਬਹੁਤ ਬਹੁਤ ਧੰਨਵਾਦ ਮੱਲਾ ਸਾਹਿਬ। ਸਾਡੇ ਨਾਲ ਕਮਲਜੀਤ ਸਿੰਘ ਬਰਾੜ ਨੇ, ਗੱਲਬਾਤ ਕਰਦੇ ਆ। ਬਰਾੜ ਸਾਹਿਬ, ਅੱਜ ਹਾਰਵਰਡ ਸਕੂਲ ਦੇ ਫੰਕਸ਼ਨ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡਾ ਕਾਰਜ ਹੈ ਜਿਹੜਾ ਵਿੱਦਿਆ ਦਾ, ਤੇ ਪਾਤਸ਼ਾਹ ਨੇ ਕਿਹਾ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਇਨਸਾਨ ਆਪਣੇ ਆਪ ਲਈ ਤਾਂ ਕੰਮ ਕਰਦਾ ਹੈ, ਪਰ ਪਰਉਪਕਾਰੀ ਉਦੋਂ ਬਣਦਾ ਜਦੋਂ ਉਹ ਵਿੱਦਿਆ ਨੂੰ ਵਿਚਾਰ ਲੈਂਦਾ ਕਿ ਵਿੱਦਿਆ ਅਸਲ ਹੈ ਕੀ ਆ। ਇਹ ਗਿਆਨ ਦਾ ਸੋਮਾ ਨੇ ਸਕੂਲ ਸਾਡੇ, ਜਿੱਥੋਂ ਅਧਿਆਪਕ ਮੋਮਬੱਤੀ ਵਾਂਗੂ ਬਲ ਕੇ ਤੇ ਰੌਸ਼ਨੀ ਦਿੰਦੇ ਆ। ਇਹ ਸਿਰਫ ਕਿਤਾਬਾਂ ਤੱਕ ਸੀਮਤ ਨਹੀਂ, ਇਹ ਪ੍ਰੈਕਟੀਕਲ ਰੂਪ ਦੇ ਵਿੱਚ ਜੇ ਅਸੀਂ ਇਹਨੂੰ ਧਾਰਨ ਕਰੀਏ ਤੇ ਬਹੁਤ ਵੱਡੀ ਇਹ ਦਾਤ ਆ ਪ੍ਰਮਾਤਮਾ ਦੀ ਬਖਸ਼ੀ ਹੋਈ। ਅੱਖਰ ਜਿਹਨੂੰ ਕਹਿ ਸਕਦੇ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਬਖਸ਼ਿਆ ਹੈ, ਤੇ ਜੇ ਅਸੀਂ ਅੱਖਰ ਪੜਾਂਗੇ, ਅੱਖਰ ਤੇ ਪਹਿਰਾ ਦੇਵਾਂਗੇ। ਮੈਂ ਕਹਿੰਦਾ ਵਿਦਿਆਰਥੀਆਂ ਨੂੰ, ਬੱਚਿਆਂ ਨੂੰ, ਸਟੂਡੈਂਟਾਂ ਨੂੰ ਵੀ ਆ ਵੀ ਕੋਈ ਡਾਕਟਰ ਬਣੋ, ਇੰਜੀਨੀਅਰ ਬਣੋ, ਆਫੀਸਰ ਬਣੋ, ਪੋਲੀਟੀਸ਼ੀਅਨ ਬਣੋ, ਵੱਡੇ ਅਹੁਦਿਆਂ ਤੇ ਜਾਓ, ਪਰ ਉਸ ਤੋਂ ਪਹਿਲਾਂ ਇੱਕ ਚੰਗੇ ਇਨਸਾਨ ਬਣੋ, ਇੱਕ ਵਧੀਆ ਇਨਸਾਨ। ਇੱਥੇ ਇਨਸਾਨ ਘੜੇ ਜਾਂਦੇ ਆ। ਜਿੱਥੇ ਘੜੀਐ ਸੁਰਤ ਮਤ ਮਨ ਬੁੱਧ, ਇੱਥੇ ਸੁਰਤ ਮਤ ਮਨ ਬੁੱਧੀ ਘੜੀ ਜਾਂਦੀ ਆ, ਤੇ ਇਹ ਉਹ ਸਥਾਨ ਆ ਤੇ ਵਿੱਦਿਆ ਦੇ ਚਾਨਣ ਵਾਲੇ ਆ। ਕਿਸੇ ਵੀ ਜੇ ਕੌਮ ਨੂੰ ਤੁਸੀਂ ਤਕੜੇ ਬਣਾਉਣਾ ਤਾਂ ਸਾਨੂੰ ਸਕੂਲ ਤਕੜੇ ਬਣਾਉਣੇ ਪੈਣਗੇ, ਸਾਨੂੰ ਐਜੂਕੇਸ਼ਨ ਤੇ ਪਹਿਰਾ ਦੇਣਾ ਪਊਗਾ, ਧਿਆਨ ਦੇਣਾ ਪਊਗਾ, ਜੋ ਅੱਜ ਦੇ ਸਮੇਂ ਦੀ ਲੋੜ ਹੈ। ਤੇ ਹਰੇਕ ਲੋੜਵੰਦ ਨੂੰ, ਗਰੀਬ ਅਮੀਰ ਨੂੰ ਵਿੱਦਿਆ ਦੀ ਲੋੜ ਹੈ, ਕਿਉਂਕਿ ਇਸ ਤੋਂ ਬਿਨਾਂ ਗੁਜ਼ਾਰਾ ਨਹੀਂ। ਗਿਆਨਵਾਨ ਹੋਣਾ ਬਹੁਤ ਜ਼ਰੂਰੀ ਹੈ। ਹਾਲਾਂਕਿ ਮੁਲਕ ਤੇ ਕਾਬਜ ਹਕੂਮਤਾਂ, ਜਿਵੇਂ ਪਿੱਛੇ ਅਸੀਂ ਯੂਨੀਵਰਸਿਟੀ ਦਾ ਸੰਘਰਸ਼ ਲੜਿਆ, ਤੁਹਾਡਾ ਵੀ ਧੰਨਵਾਦ ਹੈ, ਤੁਸੀਂ ਵੀ ਆਪਦੇ ਸਾਥੀਆਂ ਨਾਲ ਉਸ ਸੰਘਰਸ਼ ਨੂੰ ਕਵਰ ਕੀਤਾ। ਜਿਹੜੇ ਜਿਹੜੇ ਨੇ ਉਹ ਸੰਘਰਸ਼ 'ਚ ਕੁੱਤੇ, ਸਭ ਦਾ ਧੰਨਵਾਦ ਆ। ਕਿੱਡੇ ਵੱਡੇ ਹੱਲੇ ਹੋ ਰਹੇ ਆ। ਸਾਡਾ ਕਹਿ ਸਕਦੇ ਸਿਲੇਬਸ ਬਦਲ ਰਹੇ ਆ, ਸਾਡੇ ਮਹਾਨ ਯੋਧਿਆਂ ਸੂਰਮਿਆਂ ਦਾ ਸਿਲੇਬਸ। ਅੱਜ ਸਾਨੂੰ ਚੌਦਾਂ ਸੌ ਉਣਹੱਤਰ ਤੇ ਪੰਦਰਾਂ ਸੌ ਉਨਤਾਲੀ ਦੋ ਸੰਨ ਯਾਦ ਆ, ਕਿਉਂਕਿ ਚੌਦਾਂ ਸੌ ਉਣਹੱਤਰ ਨੂੰ ਗੁਰੂ ਬਾਬੇ ਦਾ ਗੁਰਪੁਰਬ ਆ, ਪੰਦਰਾਂ ਸੌ ਉਨਤਾਲੀ ਨੂੰ ਜੋਤੀ ਜੋਤ ਸਮਾਇਆ, ਅਸੀਂ ਕਿਤਾਬਾਂ 'ਚ ਪੜ੍ਹਿਆ। ਜੇ ਅਸੀਂ ਬਾਬਿਆਂ ਦਾ, ਇਨਕਲਾਬੀਆਂ ਦਾ, ਸ਼ਹੀਦ ਕਰਤਾਰ ਸਿੰਘ ਸਰਾਭੇ ਹੋਰੀ ਗਦਰੀ ਯੋਧਿਆਂ ਦਾ ਜੇ ਅਸੀਂ ਇਤਿਹਾਸ ਕੱਢ ਦਿਆਂਗੇ ਕਿਤਾਬਾਂ 'ਚੋਂ, ਸਿਲੇਬਸ 'ਚੋਂ, ਤੇ ਫਿਰ ਅਸੀਂ ਪੜ੍ਹਾਂਗੇ ਕੀ? ਸਾਨੂੰ ਯਾਦ ਕਿਵੇਂ ਰਹੂਗਾ ਸਾਡੇ ਪੁਰਖਿਆਂ ਦਾ ਦੇ- ਯੋਗਦਾਨ ਕੀ ਸੀ? ਇਸ ਲਈ ਇਹ ਹੱਲੇ ਹੋ ਰਹੇ ਆ ਐਜੂਕੇਸ਼ਨ ਤੇ। ਨੈਸ਼ਨਲ ਐਜੂਕੇਸ਼ਨ ਪਾਲਿਸੀ ਜਿਹੜੀ ਵੀਹ ਵੀਹ ਜਿਹੜੀ ਬੀਜੇਪੀ ਬਦਲਣ ਨੂੰ ਫਿਰਦੀ ਆ, ਉਹਦੇ ਤੇ ਵੀ ਸਾਨੂੰ ਹਰੇਕ ਨੂੰ ਬਾਜ ਅੱਖ ਨਾਲ ਗੌਰ ਰੱਖਣ ਦੀ ਲੋੜ ਆ, ਅ, ਫਿਕਰਮੰਦ ਧੜਿਆਂ ਨੂੰ, ਫਿਕਰਮੰਦ ਲੋਕਾਂ ਨੂੰ। ਤੇ ਮੈਂ ਇਹ ਇਹ ਸਕੂਲ ਵਧਾਈ ਦਾ ਪਾਤਰ ਹੈ, ਜਿੱਥੇ ਬੱਚਿਆਂ ਨੂੰ ਇਹਦਾ ਸਟਾਫ ਬਹੁਤ ਸਮਝਦਾਰ ਆ, ਸਿਆਣਾ ਹੈ, ਪ੍ਰਿੰਸੀਪਲ ਸਾਹਿਬ, ਚੇਅਰਮੈਨ ਸਾਹਿਬ, ਸਾਰੇ ਹੀ, ਬਾਈ ਬਰਾੜ ਸਾਹਿਬ, ਬੜੇ ਅ, ਸ਼ਾਨਦਾਰ ਇੱਥੋਂ ਨਤੀਜੇ ਆਉਂਦੇ ਆ। ਮੈਂ ਪੜ੍ਹਦਾ ਆ ਰਿਹਾ ਸੀਗਾ, ਬੋਰਡ ਲੱਗੇ ਆ, ਕੋਈ ਨੜਿੰਨਵੇਂ ਪੁਆਇੰਟ ਅੱਠ ਪਰਸੈਂਟ, ਮਤਲਬ ਸਤਾਨਵੇਂ ਪੁਆਇੰਟ ਅੱਠ ਪਰਸੈਂਟ ਨੰਬਰ ਇੱਥੋਂ ਦੇ ਬੱਚਿਆਂ ਦੇ, ਧੀਆਂ ਦੇ ਖਾਸ ਕਰਕੇ, ਤੇ ਕੋਈ ਪਚਾਨਵੇਂ ਛਿਆਨਵੇਂ ਤੋਂ ਥੱਲੇ ਹੈ ਹੀ ਨਹੀਂ। ਇਹਦਾ ਮਤਲਬ ਸਕੂਲ ਦਾ ਸਟਾਫ ਮਿਹਨਤੀ ਆ, ਜਿੱਥੇ ਬੱਚੇ ਮਿਹਨਤੀ ਆ, ਸਟਾਫ ਮਿਹਨਤੀ। ਸੋ ਵਧਾਈ ਦੇ ਪਾਤਰ ਨੇ ਸਾਰੇ। ਬਹੁਤ ਬਹੁਤ ਮੈਂ ਆਪਣੇ ਵੱਲੋਂ ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਇਸ ਕਾਰਜ ਦੀ ਸਫਲਤਾ ਲਈ ਧੰਨਵਾਦ ਵੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈ ਨਾ ਧਰਮਪਾਲ ਸਿੰਘ ਧਾਲੀਵਾਲ ਨਿਹਾਲ ਸਿੰਘ ਵਾਲਾ ਤੋਂ ਗੱਲਬਾਤ ਕਰਦੇ, ਸੀਨੀਅਰ ਕਾਂਗਰਸੀ ਆਗੂ ਨੇ। ਬਾਈ ਜੀ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਅੱਜ ਬੱਚਿਆਂ ਦੇ ਹਾਰਵਰਡ ਸਕੂਲ ਦੇ ਵਿੱਚ ਪਹੁੰਚਣ?
ਬਾਈ ਜੀ, ਮੈਂ ਬਹੁਤ ਅਰਸਾ ਹੋ ਗਿਆ ਉਦੋਂ ਦਾ ਇਹ ਸਕੂਲ ਚ ਆਉਣਾ, ਜਿਹੜਾ ਬਰਾੜ ਪਰਿਵਾਰ ਹੈ ਸਾਡੇ ਬਾਘੇ ਪੁਰਾਣੇ, ਬਾਈ ਜਗਦੀਪ ਸਿੰਘ ਹੋਣੀ, ਇਹਨਾਂ ਨੇ ਇਸ ਇਲਾਕੇ 'ਚ, ਕਿਉਂਕਿ ਤੁਸੀਂ ਤਾਂ ਜਾਣਦੇ ਹੋ ਇਹ ਪੇਂਡੂ ਖੇਤਰ ਹੈ ਜਿਹੜਾ ਬਾਘਾ ਪੁਰਾਣਾ ਹਲਕਾ ਹੈ, ਤੇ ਇੱਥੇ ਇੱਕ ਬਹੁਤ ਵਧੀਆ ਐਜੂਕੇਸ਼ਨ ਦਾ centre Harvard Convent Senior Secondary School ਦੇ ਨਾਂ ਤੇ ਇਹਨਾਂ ਨੇ ਸਥਾਪਿਤ ਕੀਤਾ ਸੀ। ਤੇ ਜਿਸ ਸਮੇਂ ਇਹ ਸਕੂਲ ਚੱਲਿਆ ਸੀ, ਉਦੋਂ ਮੇਰੇ ਪਿਤਾ ਵਿਧਾਇਕ ਸੀਗੇ ਇੱਥੋਂ, ਤੇ ਉਦੋਂ ਦੇ ਅਸੀਂ ਇਸ ਸੰਸਥਾ ਨਾਲ ਜੁੜੇ ਹਾਂ। ਤੇ ਜਦੋਂ ਵੀ ਇਹਨਾਂ ਦਾ ਐਨੂਅਲ ਪ੍ਰੋਗਰਾਮ ਹੁੰਦਾ, ਇੱਥੇ ਆਉਂਦੇ ਆ, ਤੇ ਇਹ ਬੜੀ ਵਧੀਆ ਐਜੂਕੇਸ਼ਨ ਇਸ ਇਲਾਕੇ 'ਚ ਪ੍ਰੋਵਾਈਡ ਕਰ ਰਹੇ ਆ ਇਸ ਇਲਾਕੇ ਦੇ ਬੱਚਿਆਂ ਵਾਸਤੇ, ਸਟੂਡੈਂਟਸ ਵਾਸਤੇ। ਔਰ ਮੇਰਾ ਤਾਂ ਇਹੀ ਸੰਦੇਸ਼ ਹੈ ਵੀ ਬੱਚੇ ਪੜ੍ਹਨ ਲਿਖਣ, ਆਪਦੇ ਇਤਿਹਾਸ ਨਾਲ ਜੁੜਨ, ਨਸ਼ਿਆਂ ਤੋਂ ਦੂਰ ਰਹਿਣ ਔਰ ਜਿਹੜਾ ਪੰਜਾਬ ਦਾ ਵਿਰਸਾ ਉਹਨੂੰ ਸਾਂਭ ਕੇ ਰੱਖਣ।
ਬਹੁਤ ਬਹੁਤ ਧੰਨਵਾਦ। ਸਾਡੇ ਨਾਲ ਹਾਰਵਰਡ ਸਕੂਲ ਦੇ ਅ, ਜਿਹੜੇ ਸੰਚਾਲਕ ਆ, ਐਮਡੀ, ਉਹ ਗੱਲਬਾਤ ਕਰਨਗੇ ਉਹਨਾਂ ਨਾਲ ਜਿਹੜੇ ਕਿ ਜਗਦੀਪ ਸਿੰਘ। ਜਗਦੀਪ ਸਿੰਘ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਐਨੂਅਲ ਫੰਕਸ਼ਨ ਹੋਇਆ, ਵੱਡੀ ਤਾਦਾਦ ਦੇ ਵਿੱਚ ਜਿਹੜੇ ਪੇਰੈਂਟਸ ਪਹੁੰਚੇ ਨੇ, ਬੱਚੇ ਪਹੁੰਚੇ ਨੇ ਤੇ ਬਹੁਤ ਹੀ ਸ਼ਲਾਘਾਯੋਗ ਫੰਕਸ਼ਨ ਆ ਜਿਹੜਾ ਕਹਿ ਦਈਏ ਤਾਂ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਬੱਚਿਆਂ ਨੂੰ?
ਬਹੁਤ ਹੀ ਸਭ ਤੋਂ ਪਹਿਲਾਂ ਤਾਂ ਮੈਨੂੰ ਬਹੁਤ ਖੁਸ਼ੀ ਦੀ ਗੱਲ ਹੈ ਕਿ ਅਸੀਂ ਐਵੋਲੂਸ਼ਨ ਟੂ ਕੇ ਪੱਚੀ ਬੱਚਿਆਂ ਨੂੰ ਸਟੱਡੀ ਦੇ ਨਾਲ ਨਾਲ ਕਰਿਕੂਲਰ ਐਕਟੀਵਿਟੀਜ਼ ਵੱਲ ਪ੍ਰੇਰਿਤ ਕਰਨ ਵਾਸਤੇ ਫੰਕਸ਼ਨ ਨੂੰ ਲਿਖਿਆ ਸੀਗਾ। ਬਹੁਤ ਹੀ ਸਫਲਤਾਪੂਰਵਕ ਪ੍ਰੋਗਰਾਮ ਚੱਲ ਰਿਹਾ ਹੈ। ਸਾਰੇ ਪੇਰੈਂਟਸ ਪਹੁੰਚੇ ਹੋਏ ਨੇ, ਬੱਚੇ ਬਹੁਤ ਵਧੀਆ ਪਰਫਾਰਮੈਂਸਸ ਦੇ ਰਹੇ ਨੇ ਪੜ੍ਹਾਈ ਦੇ ਨਾਲ ਨਾਲ, ਮਤਲਬ ਬਿਲਕੁਲ ਉਹਨਾਂ ਦਾ ਟੈਲੈਂਟ ਦੇਖਣ ਨੂੰ ਮਿਲ ਰਿਹਾ ਅੱਜ ਬੱਚਿਆਂ ਨੂੰ। ਬਸ ਇਹੀ ਮੈਸੇਜ ਆ ਵੀ ਅੱਜ ਕੱਲ੍ਹ ਜਿਹੜੀ ਮੇਨ ਸਮੱਸਿਆ ਆਪਾਂ ਨੂੰ ਆ ਰਹੀ ਹੈ ਵੀ ਇੱਕ ਤਾਂ ਸਕਰੀਨ ਟਾਈਮ ਘੱਟ ਤੋਂ ਘੱਟ ਕਰਕੇ ਸਟੱਡੀ ਵੱਲ ਧਿਆਨ ਦੇਣ ਤੇ ਆਪਣੀ ਜ਼ਿੰਦਗੀ ਬਣਾਉਣ। ਬੱਚੇ ਬਹੁਤ ਵਧੀਆ ਵੈਸੇ ਕਰ ਰਹੇ ਨੇ, ਪੇਰੈਂਟਸ ਦਾ ਬੜਾ ਸਹਿਯੋਗ ਹੈ ਸਾਨੂੰ ਬਾਈ ਜੀ।
ਬਰਾੜ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬੱਚੇ ਅੱਜ ਕੱਲ੍ਹ ਨਸ਼ੇ ਦੀਆਂ ਭੈੜੀਆਂ ਲਾਹਨਤਾਂ ਦੇ ਨਾਲ ਜੁੜੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਇਹ ਜਿੱਦਾਂ ਆਪਣੇ ਰਿਸਪੈਕਟਡ ਡੀਐਸਪੀ ਸਾਹਿਬ ਵੀ ਆਏ ਸੀਗੇ, ਉਹ ਵੀ ਯੁੱਧ ਨਸ਼ਿਆਂ ਵਿਰੁੱਧ ਦੇ ਬਾਰੇ ਦੱਸ ਕੇ ਗਏ ਆ ਕਿ ਇਹਦੇ ਵਿੱਚ ਆਪਾਂ ਨੂੰ ਪੇਰੈਂਟਸ ਨੂੰ, ਮੈਂ ਕਹਿੰਦਾ ਕਿ ਪੇਰੈਂਟਸ ਨੂੰ ਰਿਸਪੌਂਸਿਬਿਲਟੀ ਜ਼ਿਆਦਾ ਲੈਣੀ ਪਏਗੀ, ਪੇਰੈਂਟਸ ਨੂੰ ਆਪਣੇ ਬੱਚਿਆਂ ਦਾ ਧਿਆਨ ਜ਼ਿਆਦਾ ਰੱਖਣਾ ਪਏਗਾ। ਇਸ ਤਰ੍ਹਾਂ ਕੁਝ ਨਹੀਂ ਹੁੰਦਾਗਾ ਕਿ ਇੱਕ ਨਾਰਮਲ ਬੱਚਾ, ਇੱਕ ਬੱਚਾ ਤੁਹਾਡਾ ਥੋੜਾ ਬਹੁਤਾ ਕਿਤੇ ਨਸ਼ੇ ਦੇ ਆਦੀ ਦੇ ਵਿੱਚ ਆਉਂਦਾ ਵਾ ਤਾਂ ਪੇਰੈਂਟਸ ਨੂੰ ਨਾਲ ਦੀ ਨਾਲ ਪਤਾ ਲੱਗਦਾ ਵਾ। ਮੈਂ ਤੁਹਾਡੇ ਮਾਧਿਅਮ ਰਾਹੀਂ ਪੇਰੈਂਟਸ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਮਤਲਬ ਜਦੋਂ ਕਿਤੇ ਥੋੜਾ ਜਿਹਾ ਵੀ ਤੁਹਾਨੂੰ ਲੱਗਦਾ ਵਾ ਤੇ ਬੱਚੇ ਨੂੰ ਪਿਆਰ ਦੇ ਨਾਲ ਉਹਨਾਂ ਨੂੰ ਐਕਸਪਲੇਨ ਕਰੋ ਤੇ ਉਸ ਨੂੰ ਰੋਕਿਆ ਜਾ ਸਕਦਾ ਵਾ। ਕੁਛ ਇਦਾਂ ਦੀ ਗੱਲ ਨਹੀਂ ਗੀ, ਹਨਾ। ਹਾਂ, ਅੱਜ ਕੱਲ੍ਹ ਬੱਚਿਆਂ ਨੂੰ ਪਿਆਰ ਦੇ ਨਾਲ ਕਿਸੇ ਪਾਸੇ ਵੀ ਲਗਾ ਸਕਦੇ ਹੋ ਤੁਸੀਂ। ਰਹੀ ਗੱਲ ਅੱਜ ਦੇ ਫੰਕਸ਼ਨ ਦੀ, ਅੱਜ ਦੇ ਫੰਕਸ਼ਨ ਦੇ ਥਰੂ ਅਸੀਂ ਅਪ ਪੰਜਾਬ ਦੇ ਕਲਚਰ ਦੇ ਨਾਲ ਨਾਲ ਸਾਰੇ ਇੰਡੀਆ ਦੀਆਂ ਗੁਜਰਾਤੀ, ਰਾਜਸਥਾਨੀ ਵੱਖੋ ਵੱਖਰੀਆਂ ਆਈਟਮਾਂ ਲੈ ਕੇ ਪੇਸ਼ ਹੋਏ ਆ, ਪੇਸ਼ ਕੀਤੀਆਂ ਬੱਚਿਆਂ ਨੇ ਬੜੇ ਮਤਲਬ ਰੂਹ ਦੇ ਨਾਲ, ਬੜੇ ਦਿਲੋਂ ਬੱਚਿਆਂ ਨੇ ਇਹ ਆਈਟਮਾਂ ਨੂੰ ਪੇਸ਼ ਕੀਤਾ। ਤੇ ਪੇਰੈਂਟਸ ਦਾ ਵੀ ਅਸੀਂ ਤੁਹਾਡੇ ਥਰੂ, ਅਸੀਂ ਤੁਹਾਡਾ ਵੀ ਇੱਥੇ ਪਹੁੰਚਣ ਤੇ ਸਾਰੇ ਪੱਤਰਕਾਰ ਭਾਈਚਾਰੇ ਦਾ, ਸਾਡੇ ਜਿੰਨੇ ਵੀ ਸੱਜਣ ਮਿੱਤਰ ਸਾਡੇ ਇੱਕ ਛੋਟੇ ਜਿਹੇ ਸੁਨੇਹੇ ਤੇ ਸਾਡੇ ਇਸ ਫੰਕਸ਼ਨ ਦੇ ਵਿੱਚ ਪਹੁੰਚੇ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਬਹੁਤ ਬਹੁਤ ਮਿਹਰਬਾਨੀ ਤੁਹਾਡਾ ਵੀ, ਬਹੁਤ ਬਹੁਤ ਸ਼ੁਕਰੀਆ ਸਰਾਂ ਸਾਹਿਬ, ਸ਼ੁਕਰੀਆ, ਮਿਹਰਬਾਨੀ।
ਸਿੱਧੂ ਆ, ਗੱਲਬਾਤ ਕਰਦੇ ਹਾਂ, ਹਾਰਵਰਡ ਸਕੂਲ ਦੇ ਫੰਕਸ਼ਨ 'ਚ ਪਹੁੰਚਿਆ ਸਰ, ਅੱਜ ਤੁਸੀਂ ਬੱਚਿਆਂ ਦੇ ਰੂਬਰੂ ਹੋਏ ਹੋ, ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਤਾਂ ਮੇਰਾ ਮੈਸੇਜ ਹੈ, ਇੱਕ ਤਾਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਇੰਨਾ ਵਧੀਆ ਫੰਕਸ਼ਨ, ਖਾਸ ਕਰਕੇ ਐਮਡੀ ਸਾਹਿਬ, ਚੇਅਰਮੈਨ ਸਾਹਿਬ, ਜਿਨ੍ਹਾਂ ਨੇ ਇੰਨਾ ਵਧੀਆ ਫੰਕਸ਼ਨ ਅਰੇਂਜ ਕੀਤਾ ਹੈ। I really feel honoured ਕਿ ਇੱਥੇ ਆਉਣ ਤੇ। ਬੱਚਿਆਂ ਨੂੰ ਇਹੀ ਸੰਦੇਸ਼ ਹੈ ਕਿ ਉਹ ਆਪਦੀ ਪੜ੍ਹਾਈ 'ਚ ਮਨ ਲਗਾਉਣ, ਨਸ਼ਿਆਂ ਤੋਂ ਜੋ ਵੀ ਅਲਾਮਤਾਂ ਬੁਰੀਆਂ ਹੈਗੀਆਂ ਨੇ ਉਹਨਾਂ ਤੋਂ ਬਚਣ ਤੇ ਨਸ਼ਿਆਂ ਤੋਂ ਖਾਸ ਕਰਕੇ ਬਚ ਕੇ ਰਹਿਣ, ਤੇ ਜੇ ਕੋਈ ਬੱਚਾ ਨਸ਼ਾ ਕਰਦਾ ਉਹਦੇ ਬਾਰੇ ਜ਼ਰੂਰ ਜਾਣਕਾਰੀ ਉਹਨਾਂ ਦੇ ਟੀਚਰਸ ਨੂੰ, ਪੇਰੈਂਟਸ ਨੂੰ ਜ਼ਰੂਰ ਦੇਣ।